ਸਤਿ ਸ਼੍ਰੀ ਅਕਾਲ ਜੀ। Choice Studio ਅੱਜ ਕੁਝ ਹਟਕੇ ਆਰਟੀਕਲ ਲੈ ਕੇ ਆਇਆ ਹੈ ਜੀ। ਅੱਜ ਦੇ ਜੋ ਆਰਟੀਕਲ ਰਹਿਣਗੇ, ਬਹੁਤ ਹੀ ਸੌਫਟ, ਬਹੁਤ ਹੀ ਅੱਛੇ ਫੈਬਰਿਕ ਤੇ ਸਮਰ ਫ੍ਰੈਂਡਲੀ ਆਰਟੀਕਲ ਰਹਿਣਗੇ, ਜਿਨ੍ਹਾਂ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਤੇ ਰੇਂਜ ਵੀ ਬਹੁਤ ਵਾਜਬ ਰਹੇਗੀ। ਆਪਣੇ ਕੋਲੇ ਜੋ ਆਰਟੀਕਲ ਹਨ, ਇਹਨਾਂ ਦਾ ਫੈਬਰਿਕ ਬਹੁਤ ਹੀ ਸੋਹਣਾ ਹੈ, ਜੋ ਇਸ ਤਰ੍ਹਾਂ ਦੀ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਬਹੁਤ ਹੀ ਸੋਹਣਾ ਕੱਪੜਾ ਰਹਿੰਦਾ ਹੈ, ਬਹੁਤ ਹੀ ਸੌਫਟ ਰਹਿੰਦਾ ਹੈ ਬਾਡੀ ਦੇ ਲਈ। ਹਰ ਇੱਕ ਕੰਫਰਟ ਜ਼ੋਨ 'ਚ ਆਪਾਂ ਜਾਣ ਲਈ ਹਮੇਸ਼ਾ ਤਿਆਰ ਰਹਿੰਦੇ ਆ ਵੀ ਆਪਣਾ ਕੱਪੜਾ ਐਵੇਂ ਦਾ ਹੋਵੇ ਜਿਹੜਾ ਆਪਾਂ ਨੂੰ ਬਹੁਤ ਹੀ ਲਾਈਟ weight ਜਿਹਾ ਹੋਵੇ। ਉਸੇ ਤਰ੍ਹਾਂ ਦੇ ਕੁਝ ਆਰਟੀਕਲ ਅੱਜ ਆਪਾਂ ਲੈ ਕੇ ਆਏ ਆ, ਜਿਸ ਵਿੱਚ ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋ ਫਰੋਜੀ ਕਲਰ, ਜਿਸ ਵਿੱਚ ਜੈਪੁਰੀ ਪ੍ਰਿੰਟ ਰਹੇਗਾ, ਬਹੁਤ ਹੀ ਸਮਾਰਟ। ਇਸ ਦਾ ਦੂਸਰਾ ਕਲਰ ਰਹੇਗਾ ਜੀ ਗ੍ਰੇ ਕਲਰ। ਗ੍ਰੇ ਕਲਰ ਦੇ ਵਿੱਚ ਪਿੰਕ ਕਲਰ ਤੇ ਯੈਲੋ ਕਲਰ ਦੇ ਨਾਲ ਬਹੁਤ ਸੋਹਣੀ ਪ੍ਰਿੰਟਿੰਗ ਦਿੱਤੀ ਗਈ ਹੈ। ਬੇਸ ਕਲਰ ਰਹੇਗਾ ਯੈਲੋ ਗ੍ਰੇ ਕਲਰ, ਬਹੁਤ ਹੀ ਖੂਬਸੂਰਤ। ਤੇ ਅਗਲਾ ਆਰਟੀਕਲ ਥੋੜਾ ਜਿਹਾ ਹਟ ਕੇ ਹੈ, ਜੋ ਵਾਈਬ੍ਰੈਂਟ ਪ੍ਰਿੰਟ ਦੇ ਉੱਪਰ ਹੈ। ਬਹੁਤ ਹੀ ਖੂਬਸੂਰਤ ਆਰਟੀਕਲ, ਬੇਸ ਪੀਚ ਤੇ ਇਸ ਦੇ ਜੋ ਫਲਾਵਰ ਰਹਿਣਗੇ ਡਿਜੀਟਲ ਫਲਾਵਰ, ਬਹੁਤ ਹੀ ਖੂਬਸੂਰਤ, ਡਾਰਕ ਲਾਈਟ ਦਾ ਕੰਬੀਨੇਸ਼ਨ ਦੇ ਵਿੱਚ ਬਹੁਤ ਹੀ ਅੱਛਾ ਆਰਟੀਕਲ, ਵਾਈਬ੍ਰੈਂਟ ਜਿਹਾ ਪ੍ਰਿੰਟ ਹੈ। ਤੇ ਜੋ ਅਗਲਾ ਆਰਟੀਕਲ ਹੈ, ਬਹੁਤ ਹੀ ਸੂਦਿੰਗ, ਬਹੁਤ ਹੀ ਸੋਹਣਾ, ਬਹੁਤ ਹੀ ਸਮਰ ਫ੍ਰੈਂਡਲੀ ਆਰਟੀਕਲ ਹੈ ਇਹ। ਵਾਈਟ, ਜੋ ਕਿ ਹਮੇਸ਼ਾ ਹੀ ਸਮਰਸ ਦੇ ਵਿੱਚ ਪਸੰਦ ਕੀਤਾ ਜਾਂਦਾ ਹੈ। ਇਸ ਦਾ ਬੇਸ ਰਹੇਗਾ ਵਾਈਟ ਤੇ ਇਸ ਦੀ ਫਲਾਵਰ ਰਹੇਗੀ ਗ੍ਰੇ ਕਲਰ ਦੇ ਵਿੱਚ। ਬਹੁਤ ਹੀ ਸੋਹਣਾ, ਬਹੁਤ ਹੀ ਕੰਫਰਟੇਬਲ ਜਿਹਾ ਫੈਬਰਿਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸੌ ਪਰਸੈਂਟ ਐਕਸਪੋਰਟ ਪ੍ਰਿੰਟ ਹਨ ਜੀ ਇਹ। ਬਹੁਤ ਹੀ ਸੌਫਟ, ਬਹੁਤ ਹੀ ਅੱਛਾ ਫੈਬਰਿਕ, ਜੋ ਕਿ ਬਹੁਤ ਕੰਫਰਟੇਬਲ ਰਹਿਣ ਵਾਲਾ ਹੈ, ਗਰਮੀਆਂ ਦੇ ਅਕੋਰਡਿੰਗ ਹੈ ਬਿਲਕੁਲ। ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਕਲਰ, ਬਹੁਤ ਹੀ ਖੂਬਸੂਰਤ ਸੂਟ ਤੇ ਇਹਨਾਂ ਦੀ ਰੇਂਜ ਹੈ ਜੀ ਆਪਣੇ ਕੋਲ ਸਿਰਫ ਚਾਰ ਸੌ ਰੁਪਏ, ਸਿਰਫ ਚਾਰ ਸੌ ਰੁਪਏ ਨੈਟ ਰੇਟ ਰਹੇਗਾ ਜੀ ਇਹਨਾਂ ਦਾ। ਬਹੁਤ ਹੀ ਖੂਬਸੂਰਤ ਆਰਟੀਕਲ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਕਮੈਂਟਸ ਜ਼ਰੂਰ ਭੇਜੋ ਜੀ। ਧੰਨਵਾਦ।